ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ, ਤੁਸੀਂ ਉਹਨੂੰ ਸਲਾਹੁੰਦੇ ਰਹੇ ਹੋ। ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰਿਆ। ਸਵਾਲ ਸਿਧਾਂਤ ਦਾ, ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ। ਗੱਲ ਤਾਂ ਇਹ ਆ, ਜਿਸ ਰਾਹ ਉਹ ਜਥੇਦਾਰ ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰ। ਅਮਰੀਕ ਸਿੰਘ ਵਲਟੋਹਾ ਜੀ ਅਜਨਾਲੇ ਤੋਂ ਮੈਂਬਰ, ਪਰਮਜੀਤ ਸਿੰਘ ਰਾਏਪੁਰ ਜਲੰਧਰ ਤੋਂ ਮੈਂਬਰ ਆ, ਮੈਂ ਸਿੱਧਵਾਂ ਬੇਟ ਤੋਂ ਜਸਵੰਤ ਸਿੰਘ ਪੜੈਣ ਮੈਂਬਰ। ਬਿਲਕੁਲ ਲੈਣਾ ਚਾਹੀਦਾ। ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ, ਮੈਂ ਸਵਾਲ ਕੀਤਾ ਪ੍ਰਧਾਨ ਜੀ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ, ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਹੀ ਆ, ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ। ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ, ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ। ਮੈਂ ਕਿਹਾ ਤੁਸੀਂ ਆ ਸਟੇਟਮੈਂਟ ਦੇ ਦਿਓ। ਜਿਸ ਦਿਨ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਉਦੋਂ ਇਹ ਚੁੱਪ ਹੋ ਗਏ। ਇਸ ਲਈ ਇਹ ਜਿਹੜਾ ਦੂਹਰਾ ਕਿਰਦਾਰ ਆ, ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਜਥੇਦਾਰ ਦਾ ਅਧਿਕਾਰ ਤੇ ਬਾਹਰ ਕਹਿਣਾ ਅਸੀਂ ਅਕਾਲ ਤਖਤ ਦਾ ਸਨਮਾਨ ਕਰਦੇ ਆ, ਇਹ ਲੈ ਡੁੱਬੂ ਇਹਨਾਂ ਨੂੰ।